DD Punjabi channel ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਜੀ ਅੱਜ ਦੇ ਲਾਈਵ ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ। ਮੈਂ ਹਾਂ ਨਵਜੋਤ ਕੌਰ ਸਿੱਧੂ। ਬੜੇ ਮਾਣ ਵਾਲੀ ਗੱਲ ਸਾਡੇ ਦੇਸ਼ ਲਈ, ਸਾਡੇ ਲੋਕਾਂ ਦੇ ਲਈ ਤੇ ਇੱਥੋਂ ਦੇ ਜਵਾਨਾਂ ਦੇ ਲਈ ਕਿ ਓਪਰੇਸ਼ਨ ਸਿੰਦੂਰ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਵੀ ਗੱਲ ਕਰਦੇ ਹਾਂ ਤੇ ਮਾਣ ਦੇ ਨਾਲ ਸਾਡਾ ਵੀ ਸਿਰ ਜਿਹੜਾ ਉੱਚਾ ਹੁੰਦਾ ਹੈ। ਇਸ ਆਪਰੇਸ਼ਨ ਦੀ ਗੂੰਜ ਦੁਨੀਆ ਦੇ ਹਰ ਕੋਨੇ ਦੇ ਵਿੱਚ ਪਹੁੰਚੀ ਤੇ ਪੂਰੀ ਦੁਨੀਆ ਨੇ ਲੋਹਾ ਮੰਨਿਆ ਭਾਰਤ ਦੀ ਤਾਕਤ ਦਾ। ਗੱਲ ਕਰ ਰਹੇ ਹਾਂ ਜੀ ਭਾਰਤ ਪਾਕਿਸਤਾਨ ਦੇ ਵਿਚਕਾਰੇ ਜਿਹੜੀ ਇਹ ਜੰਗ ਹੈ, ਆਖਰ ਉਸ ਦਾ ਇੱਕ ਵਿਰਾਮ ਜਿਹੜਾ ਫਿਲਹਾਲ ਲੱਗ ਚੁੱਕਾ ਹੈ ਤੇ ਉਹਦੇ ਵਿੱਚ ਇਹ ਚਰਚਾ ਰਹੇਗੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਕੀ ਕਾਰਗੁਜ਼ਾਰੀ ਰਹੀ ਸਰਕਾਰਾਂ ਦੀ, ਸਾਡੇ ਜਵਾਨਾਂ ਨੇ ਕਿਸ ਤਰੀਕੇ ਦੇ ਨਾਲ ਇਹਨਾਂ ਮੌਕਿਆਂ ਨੂੰ ਸੰਭਾਲਿਆ ਤੇ ਕਿਸ ਤਰੀਕੇ ਦੇ ਨਾਲ ਦੇਸ਼ ਜਿਹੜਾ ਸਾਡਾ ਇਸ ਓਪਰੇਸ਼ਨ ਸਿੰਦੂਰ ਦੇ ਜ਼ਰੀਏ ਦੁਨੀਆ ਦੇ ਨਕਸ਼ੇ ਤੇ ਉੱਭਰ ਕੇ ਸਾਹਮਣੇ ਆਇਆ, ਇਹਦੇ ਬਾਰੇ ਚਰਚਾ ਰਹੇਗੀ ਜੀ ਲਾਈਵ ਇਸ ਸਟੂਡੀਓ ਦੇ ਵਿੱਚ। ਇਸ ਬਾਰੇ ਚਰਚਾ ਕਰਨ ਲਈ ਅੱਜ ਦੇ ਮਾਹਰ ਸਟੂਡੀਓ 'ਚ ਪਹੁੰਚ ਚੁੱਕੇ ਨੇ, ਤੁਹਾਨੂੰ ਮਿਲਵਾਉਂਦੇ ਹਾਂ, ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਤੁਰੰਤ ਮਾਮਲਿਆਂ ਦੇ ਮਾਹਰ ਪ੍ਰੋਫੈਸਰ ਅਨੂਪ ਵਤਸ ਹੋਰਾਂ ਦਾ। ਅਨੂਪ ਜੀ, ਸਟੂਡੀਓ 'ਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਉਹਨਾਂ ਦੇ ਬਿਲਕੁਲ ਨਾਲ ਬੈਠੇ ਨੇ ਜੀ ਸੀਨੀਅਰ ਪੱਤਰਕਾਰ ਜੋਗਿੰਦਰ ਸੰਧੂ ਹੋਰੀ। ਸੰਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਨਵਜੋਤ ਜੀ।
ਜਦੋਂ ਗੱਲ ਕਰਦੇ ਹਾਂ ਸੰਧੂ ਸਾਹਿਬ ਪੌਜ਼ ਦੇਣ ਦੀ, ਇੱਕ ਪਹਿਲਾ ਸ਼ਬਦ ਜਿਹੜਾ ਜਦੋਂ ਮੋਦੀ ਸਾਹਿਬ ਦਾ ਅਸੀਂ ਗੱਲਬਾਤ ਵੀ ਸੁਣੀ, ਕੱਲ ਭਾਸ਼ਣ ਵੀ ਸੀਗਾ ਉਹਨਾਂ ਦਾ, ਕਿ ਫਿਲਹਾਲ ਸਾਰੀ ਚੀਜ਼ ਦੇ ਉੱਤੇ, ਸਾਰੀ ਗੱਲਬਾਤ ਦੇ ਉੱਤੇ ਇੱਕ ਪੌਜ਼, ਵਿਰਾਮ ਜਿਹੜਾ ਸੰਧੂ ਸਾਹਿਬ ਲਗਾ ਦਿੱਤਾ ਗਿਆ, ਕੀ ਅਰਥ ਹੈ ਇਸ ਪੌਜ਼ ਦਾ?
ਵਿਰਾਮ ਉਦੋਂ ਤੱਕ ਲੱਗਾ ਰਹਿਣਾ ਜਦੋਂ ਤੱਕ ਅੱਗੇ ਕੋਈ ਹੋਰ ਸ਼ਰਾਰਤ ਨਹੀਂ ਹੁੰਦੀ।
ਜੀ।
ਅੱਤਵਾਦ ਦੀ ਆਪਾਂ ਗੱਲ ਕਰ ਰਹੇ ਹਾਂ, ਅੱਤਵਾਦ ਤੋਂ ਸਾਰਾ ਮਸਲਾ ਸ਼ੁਰੂ ਹੋਇਆ, ਪਹਿਲਗਾਮ ਦੀ ਘਟਨਾ ਤੋਂ ਇਹ ਸਾਰਾ ਸਿਲਸਿਲਾ ਸ਼ੁਰੂ ਹੋਇਆ ਸੀਗਾ ਤੇ ਭਾਰਤ ਹੁਣ ਇਸ ਗੱਲ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਸਖਤ ਵੀ ਹੈ, ਚੌਕਸ ਵੀ ਹੈ ਤੇ ਤਿਆਰ ਬਰ ਤਿਆਰ ਵੀ ਹੈ ਕਿ ਇਹੋ ਜਿਹੀ ਕੋਈ ਘਟਨਾ ਹੋਰ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਜੀ।
ਅੱਤਵਾਦ ਦਾ ਖਤਰਾ ਅਜੇ ਖਤਮ ਨਹੀਂ ਹੋਇਆ, ਅੱਤਵਾਦ ਦਾ ਖਤਰਾ ਅਜੇ ਮੰਡਰਾ ਰਿਹਾ ਹੈ, ਕਿਉਂਕਿ ਜਿਸ ਢੰਗ ਦੇ ਨਾਲ ਅੱਤਵਾਦ ਨੂੰ ਸਪਾਂਸਰ ਕਰਨ ਵਾਲਾ ਜਿਹੜਾ ਦੇਸ਼ ਹੈ, ਜਿਸ ਤਰ੍ਹਾਂ ਦਾ ਉਹਦਾ ਐਟੀਟਿਊਡ ਹੈ, ਜਿਸ ਤਰ੍ਹਾਂ ਦਾ ਉਹਦਾ ਵਿਚਾਰ ਹੈ, ਕਾਰ ਵਿਹਾਰ ਹੈ, ਜਿਸ ਤਰ੍ਹਾਂ ਉਹਦਾ, ਭਾਰਤ ਉਹਦੇ ਤੋਂ ਅਵੇਸਲਾ ਹੋ ਕੇ ਸੌਂ ਨਹੀਂ ਸਕਦਾ ਵੀ ਹੁਣ ਸੀਜ਼ ਫਾਇਰ ਹੋ ਗਿਆ, ਚਲੋ ਠੀਕ ਹੈ ਜੀ, ਹੁਣ ਅਸੀਂ ਆਪਦੇ ਘਰ ਬੈਠੇ ਹਾਂ ਤੇ ਕੱਲ ਨੂੰ ਕੋਈ ਫੇਰ ਇਦਾਂ ਦੀ ਕੋਈ ਹਰਕਤ ਹੋ ਜਾਵੇ। ਇਸੇ ਕਰਕੇ ਤਾਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਗੱਲ ਕਹੀ ਸੀ ਕਿ ਜੇ ਗੋਲੀ ਚਲਾਉਂਗੇ ਸਾਡੇ ਵੱਲ ਨੂੰ ਤੇ ਅਸੀਂ ਗੋਲਾ ਚਲਾਵਾਂਗੇ, ਤੇ ਬੜਾ ਕਲੀਅਰ ਉਹਨਾਂ ਨੇ ਗੱਲ ਕੀਤੀ ਹੈ ਕਿ ਇਸ ਮਾਮਲੇ 'ਚ ਕੋਈ ਸਮਝੌਤਾ ਨਹੀਂ, ਕੋਈ ਸਹਿਣਸ਼ੀਲਤਾ ਨਹੀਂ, ਕੋਈ ਗੱਲ ਨਹੀਂ, ਅੱਤਵਾਦ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਸ ਕਰਕੇ ਜਿਹੜਾ ਆਪਰੇਸ਼ਨ ਹੈ, ਅਸਲ ਵਿੱਚ ਇਹ ਆਪਰੇਸ਼ਨ ਅੱਤਵਾਦ ਦੇ ਖਿਲਾਫ ਹੀ ਸ਼ੁਰੂ ਹੋਇਆ ਸੀ।
ਜੀ।
ਜਦੋਂ ਅੱਤਵਾਦ ਦਾ ਕਹਿਰ ਵਾਪਰਿਆ, ਅੱਤਵਾਦ ਨੇ ਛੱਬੀ ਜਾਨਾਂ ਲਈਆਂ, ਔਰਤਾਂ ਦਾ ਸੰਧੂਰ ਉਜਾੜਿਆ ਤੇ ਫਿਰ ਸੰਧੂਰ ਆਪਰੇਸ਼ਨ ਸ਼ੁਰੂ ਹੋਇਆ।
ਜੀ।
ਭਾਰਤ ਨੇ ਅੱਤਵਾਦ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ, ਤੇ ਪਾਕਿਸਤਾਨ ਨੇ, ਉਹਦੀਆਂ ਫੌਜਾਂ ਨੇ, ਪਾਕਿਸਤਾਨ ਦੀਆਂ ਫੌਜਾਂ ਨੇ ਉਹਦੇ ਉੱਤੇ ਰਿਐਕਟ ਕਰਦਿਆਂ ਹੋਇਆਂ ਸਾਡੇ ਨਾਗਰਿਕਾਂ ਨੂੰ, ਸਾਡੇ ਮਹੱਤਵਪੂਰਨ ਟਿਕਾਣਿਆਂ ਨੂੰ, ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ।
ਜੀ। ਜੀ।
ਮਤਲਬ ਕਿ ਜ਼ਬਰਦਸਤੀ ਪਾਕਿਸਤਾਨ ਨੇ ਇਸ ਲੜਾਈ ਦਾ ਰੁਖ ਥੋੜਾ ਜਿਹਾ ਜਿਹੜਾ ਸੀ ਉਹ ਬਦਲ ਦਿੱਤਾ, ਜਦ ਕਿ ਗੱਲ ਤੇ ਅੱਤਵਾਦ ਦੀ ਸੀ।
ਜੀ। ਹੂੰ
ਜੇ ਪਾਕਿਸਤਾਨ ਖੁਦ ਵੀ ਇਹ ਵੀਹ ਵਾਰੀ ਮੰਨ ਚੁੱਕਾ ਆ ਕਿ ਅਸੀਂ ਆਪ ਅੱਤਵਾਦ ਤੋਂ ਬੜੇ ਔਖੇ ਆ, ਅੱਤਵਾਦ ਦਾ ਸੰਤਾਪ ਅਸੀਂ ਬੜਾ ਹੰਢਾਇਆ, ਸਾਡੇ ਬੜੀਆਂ ਜਾਨਾਂ ਗਈਆਂ ਗਈਆਂ ਵੀ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਤੇ ਫਿਰ ਤੇ ਅੱਤਵਾਦ ਦੇ ਖਿਲਾਫ ਉਹਨਾਂ ਨੂੰ ਵੀ ਲੜਨਾ ਚਾਹੀਦਾ।
ਹੂੰ ਹੂੰ ਜੀ, ਬਿਲਕੁਲ ਬਿਲਕੁਲ ਸਹੀ, ਬਿਲਕੁਲ। ਮੈਂ ਤੁਹਾਡੀ ਜੀ
ਤੇ ਜਦੋਂ ਉਹ ਅੱਤਵਾਦ ਦੇ ਖਿਲਾਫ ਨਹੀਂ ਲੜਦੇ ਜਾਂ ਉਹ ਇਹੋ ਜਿਹੀ ਗੱਲ ਨਹੀਂ ਕਰਦੇ, ਤੇ ਭਾਰਤ ਤੇ ਇਹਨੂੰ ਬਰਦਾਸ਼ਤ ਨਹੀਂ ਨਾ ਕਰੇਗਾ।
ਜੀ ਜੀ
ਇਸ ਕਰਕੇ ਭਾਰਤ ਨੇ ਕਿਹਾ ਕਿ ਅਸੀਂ ਇਸ ਓਪਰੇਸ਼ਨ ਸਿੰਦੂਰ ਨੂੰ ਅਜੇ ਜਿਹੜਾ ਹੁਣ ਸੀਜ਼ ਫਾਇਰ ਹੋਇਆ ਇਸ ਦੌਰਾਨ ਥੋੜਾ ਵਿਰਾਮ ਦਿੱਤਾ ਹੈ, ਬੰਦ ਨਹੀਂ ਕੀਤਾ, ਅੱਗੋਂ ਵੀ ਕੋਈ ਹਰਕਤ ਹੋਵੇਗੀ ਬਰਦਾਸ਼ਤ ਨਹੀਂ ਕਰਾਂਗੇ।
ਹੂੰ ਜੀ ਜੀ ਨਹੀਂ ਕੀਤੀ ਜਾਏਗੀ। ਪ੍ਰੋਫੈਸਰ ਸਾਹਿਬ, ਇੱਕ ਗੱਲ ਹੋਰ ਚੱਲਦੀ ਹੈ ਕਿ ਜਦੋਂ ਵੀ ਆਪਾਂ ਗੱਲ ਕਰਦੇ ਹਾਂ ਭਾਰਤ ਤੇ ਪਾਕਿਸਤਾਨ ਦੇ ਸੰਬੰਧਾਂ ਨੂੰ ਲੈ ਕੇ, ਜਦੋਂ ਵੀ ਖਿੱਚੋਤਾਣ ਚੱਲਦੀ ਹੈ, ਹਮੇਸ਼ਾ ਅੱਤਵਾਦ ਦਾ ਵਿੱਚ ਨਾਮ ਸਾਹਮਣੇ ਆਉਂਦਾ। ਹੁਣ ਵੀ ਜਿਹੜਾ ਮੁੱਢ ਬਣਿਆ ਇਸ ਚੀਜ਼ ਦਾ ਸਾਰੀ ਦਾ, ਉਹ ਬਣਿਆ ਅੱਤਵਾਦ। ਪਹਿਲਗਾਮ ਦੇ ਆਪਾਂ ਹਮਲੇ ਦੀ ਗੱਲ ਕਰਦੇ ਹਾਂ।
ਜੀ।
ਸਰਕਾਰ ਦੇ ਵੱਲੋਂ ਗੱਲ ਬਹੁਤ ਸਾਫ਼ ਹੁਣ ਕਰ ਦਿੱਤੀ ਗਈ ਕਿ ਜਿਹੜੇ ਅੱਤਵਾਦੀ ਟਿਕਾਣੇ ਨੇ, ਜਿਹੜੇ ਜਿੱਥੋਂ ਜੜ੍ਹਾਂ ਨਿਕਲਦੀਆਂ ਅੱਤਵਾਦੀ ਦੀਆਂ ਅੱਤਵਾਦੀਆਂ, ਉਹਨਾਂ ਨੂੰ ਅਸੀਂ ਵੱਡੇ ਪੱਧਰ ਦੇ ਉੱਤੇ ਜਿਹੜਾ ਆ ਉਹਨੂੰ ਹੁਣ ਫੜ ਕੇ ਰੱਖਾਂਗੇ, ਉਹ ਸਾਡੇ ਟਾਰਗੇਟ ਤੇ ਰਹਿਣਗੇ।
ਹੂੰ ਹੂੰ ਜੀ। ਦੇਖੋ, ਇਹ ਜੋ ਪਾਕਿਸਤਾਨ ਔਰ ਹਿੰਦੁਸਤਾਨ ਦਾ ਜਿਹੜੇ ਆਜ਼ਾਦੀ ਦੀ ਜਦ ਵੰਡ ਹੋਈ ਹੈ ਔਰ ਇਹ ਦੋ ਦੇਸ਼ ਬਣੇ ਨੇ, ਉਸ ਦਿਨ ਤੋਂ ਲੈ ਕੇ ਅੱਜ ਦਿਨ ਤੱਕ ਇਹ ਜਿਹੜਾ ਸਾਡਾ ਗੁਆਂਢੀ ਦੇਸ਼ ਹੈ, ਇਹਨੇ ਇੱਕ ਬਹੁਤ ਹੀ ਭੈੜੇ ਗੁਆਂਢੀ ਵਾਂਗੂ ਇਹਨੇ ਬਿਹੇਵ ਕੀਤਾ ਹੈ ਔਰ ਹਿੰਦੁਸਤਾਨ ਨੂੰ ਡੀਸਟੇਬਲਾਈਜ਼ ਕਰਨ ਵਾਸਤੇ ਅੱਤਵਾਦ ਦਾ ਸਹਾਰਾ ਲੈ ਕੇ ਸਮੇਂ-ਸਮੇਂ ਜਿਹੜੇ ਹੈ ਕੁਝ ਨਾਪਾਕ ਕੋਸ਼ਿਸ਼ਾਂ ਕੀਤੀਆਂ।
ਜੀ। ਹੂੰ ਜੀ। ਹੂੰ
ਨਾਮ ਬੇਸ਼ੱਕ ਪਾਕਿਸਤਾਨ ਹੈ, ਲੇਕਿਨ ਕੋਸ਼ਿਸ਼ਾਂ ਹਮੇਸ਼ਾ ਨਾਪਾਕ ਕਰਦਾ ਰਿਹਾ।
ਜੀ। ਹੂੰ
ਇਸ ਕਰਕੇ ਭਾਰਤ ਹਮੇਸ਼ਾ ਹੀ ਜਿਹੜਾ ਅੱਤਵਾਦ ਦਾ ਆਪ ਸਿਰਮੌਰ ਹੈ ਔਰ ਦੁਨੀਆ ਦੇ ਵਿੱਚ ਜਿਹੜੇ ਵੱਡੇ ਅੱਤਵਾਦੀ ਨੇ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਅੱਤਵਾਦ ਦੇ ਕਾਰਗੁਜ਼ਾਰੀ ਨੂੰ ਅੰਜਾਮ ਦਿੱਤਾ ਹੈ, ਉਹਨਾਂ ਦੇ ਸ਼ਰਨ ਦੇਣ ਵਾਲਾ ਵੀ ਦੇਸ਼ ਇਹੀ ਹੈ।
ਹੂੰ ਜੀ। ਹੂੰ
ਔਰ ਦੂਸਰੇ ਦੁਨੀਆ ਦੇ ਜਿਹੜੇ ਅੱਤਵਾਦ ਦੇ ਟ੍ਰੇਨਿੰਗ ਸੈੱਲ ਨੇ, ਟ੍ਰੇਨਿੰਗ ਫੈਕਟਰੀਜ਼ ਨੇ, ਉਹ ਵੀ ਜਿਹੜੀਆਂ ਹੈ ਪਾਕਿਸਤਾਨ ਦੇ ਵਿੱਚ ਹੀ ਨੇ।
ਜੀ,
ਇਸ ਕਰਕੇ ਭਾਰਤ ਹਮੇਸ਼ਾ ਹੀ, ਕਿਉਂਕਿ ਇੱਕ ਸ਼ਾਂਤੀਪ੍ਰਿਯ ਦੇਸ਼ ਹੈ ਔਰ ਭਾਰਤ ਦੇ ਹਮੇਸ਼ਾ ਇੱਕ ਪਾਲਿਸੀ ਰਹੀ ਹੈ, ਡਿਕਲੇਅਰਡ ਪਾਲਿਸੀ ਰਹੀ ਹੈ ਕਿ ਬੇਸ਼ੱਕ ਅਸੀਂ ਸ਼ਾਂਤੀਪ੍ਰਿਯ ਦੇਸ਼ ਹਾਂ, ਲੇਕਿਨ ਅੱਤਵਾਦ ਦੇ ਵਾਸਤੇ ਸਾਡੇ ਦੇਸ਼ ਦੇ ਵਿੱਚ, ਮੁਲਕ ਦੇ ਵਿੱਚ ਔਰ ਸਾਡੀ ਫਿਲਾਸਫੀ ਦੇ ਵਿੱਚ, ਸਾਡੀ ਕਨਸਟੀਟਿਊਸ਼ਨ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ।
ਜੀ ਜੀ। ਅਨੂਪ ਜੀ, ਮੈਂ ਮਾਫੀ ਚਾਹੁੰਦੀ ਤੁਹਾਡੀ ਗੱਲ ਨੂੰ ਰੋਕਣ ਦੇ ਲਈ, ਕਿਉਂਕਿ ਕੱਲ ਜਦੋਂ ਵੀ ਆਪਾਂ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਕਰਦੇ, ਕੱਲ ਬਹੁਤ ਸਾਫ਼ ਕੀਤਾ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਕੁਝ ਇੱਕ ਗੱਲਾਂ, ਜਿਹੜੇ ਪੁਆਇੰਟ ਸੀਗੇ, ਅਸੀਂ ਚਾਹੁੰਦੇ ਕਿ ਉਹਨਾਂ ਦੀ ਇੱਕ ਵੀਡੀਓ ਫੁਟੇਜ ਜਿਹੜੀ ਹੈ ਦਰਸ਼ਕਾਂ ਨਾਲ ਸਾਂਝੀ ਕੀਤੀ ਜਾਵੇ ਤੇ ਮੁੜ ਅਸੀਂ ਸਟੂਡੀਓ 'ਚ ਵਾਪਸ ਆਵਾਂਗੇ।
ਜੀ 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 ਜੀ।
निश्चित तौर पर ये युग युद्ध का नहीं है, लेकिन ये युग आतंकवाद का भी नहीं है। टेररिज्म के खिलाफ जीरो टॉलरेंस, ये एक बेहतर दुनिया की गारंटी है। साथियों, पाकिस्तानी फौज, पाकिस्तान की सरकार जिस तरह आतंकवाद को खाद पानी दे रहे हैं, वो एक दिन पाकिस्तान को ही समाप्त कर देगा। पाकिस्तान को अगर बचना है तो उसे अपने टेरर इंफ्रास्ट्रक्चर का सफाया करना ही होगा। इसके अलावा शांति का कोई रास्ता नहीं है। भारत का मत एकदम स्पष्ट है, टेरर और टॉक एक साथ नहीं हो सकते। टेरर और ट्रेड एक साथ नहीं चल सकते और पानी और खून भी एक साथ नहीं बह सकता। मैं आज विश्व समुदाय को भी कहूंगा, हमारी घोषित नीति रही है, अगर पाकिस्तान से बात होगी तो टेररिज्म पर ही होगी। अगर पाकिस्तान से बात होगी तो पाक ऑक्यूपाइड कश्मीर, पी ओ के, उस पर ही होगी। प्रिय देशवासियों, आज बुद्ध पूर्णिमा है। भगवान बुद्ध ने हमें शांति का रास्ता दिखाया है। शांति का मार्ग भी शक्ति से होकर जाता है। मानवता शांति और समृद्धि की तरफ बढ़े, हर भारतीय शांति से जी सके, विकसित भारत के सपने को पूरा कर सके, इसके लिए भारत का शक्तिशाली होना बहुत जरूरी है और आवश्यकता पड़ने पर इस शक्ति का इस्तेमाल भी जरूरी है।
और पिछले कुछ दिनों में भारत ने यही किया है। मैं एक बार फिर भारत की सेना और सशस्त्र बलों को सैल्यूट करता हूं। हम भारतवासी के हौसले, हर भारतवासी का एकजुटता का शपथ, संकल्प, मैं उसे नमन करता हूं।
ਸਟੂਡੀਓ 'ਚ ਇੱਕ ਵਾਰੀ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਦਾ ਜਿਹੜਾ ਸਿੱਧਾ ਤੇ ਸਟੀਕ ਇੱਕ ਜਿਹੜਾ ਸੰਦੇਸ਼ ਹੈਗਾ ਅੱਤਵਾਦ ਦੇ ਖਿਲਾਫ, ਆਪਾਂ ਉਹਦੇ ਬਾਰੇ ਪ੍ਰੋਫੈਸਰ ਸਾਹਿਬ ਗੱਲਬਾਤ ਕਰ ਰਹੇ ਸੀਗੇ ਕਿ ਬੜਾ ਸਾਫ਼ ਸੁਥਰਾ ਜਿਹੜਾ ਮੈਸੇਜ ਬੜਾ ਸਿੱਧਾ ਉਹਨਾਂ ਨੇ ਦਿੱਤਾ ਹੈ।
ਦੇਖੋ ਜੀ, ਇਹ ਪਹਿਲਾਂ ਵੀ ਸਾਡੀ ਪਾਲਿਸੀ ਰਹੀ ਹੈ ਔਰ ਔਰ ਕੱਲ੍ਹ ਪ੍ਰਧਾਨ ਮੰਤਰੀ ਜੀ ਨੇ ਜਦ ਦੇਸ਼ ਵਾਸੀਆਂ ਨੂੰ ਸੰਦੇਸ਼ ਦਿੱਤਾ, ਉਹਦੇ ਵਿੱਚ ਇਸ ਗੱਲ ਨੂੰ ਫੇਰ ਬਹੁਤ ਪ੍ਰਮੁੱਖਤਾ ਦੇ ਨਾਲ ਉਭਾਰਿਆ ਕਿ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਟੈਰਰਿਜ਼ਮ। ਉਹਨਾਂ ਨੇ ਇਹ ਗੱਲ ਬਹੁਤ ਪ੍ਰਮੁੱਖਤਾ ਦੇ ਨਾਲ ਕਹੀ ਕਿ ਟੈਰਰਿਜ਼ਮ ਔਰ ਟ੍ਰੇਡ, ਟੈਰਰਿਜ਼ਮ ਔਰ ਟਾਕਸ, ਇਹ ਨਾਲ ਨਾਲ ਨਹੀਂ ਚੱਲਣਗੀਆਂ।
ਜੀ
ਇਹ ਨਹੀਂ ਹੈ ਕਿ ਅਸੀਂ ਤਾਂ ਸ਼ਾਂਤੀ ਦੀ ਗੱਲ ਕਰੀ ਜਾਈਏ, ਅਸੀਂ ਸਮਰਿੱਧੀ ਦੀ ਗੱਲ ਕਰੀਏ, ਅਸੀਂ ਵਪਾਰ ਦੀ ਗੱਲ ਕਰੀ ਜਾਈਏ ਤੇ ਤੁਸੀਂ ਟੈਰਰਿਜ਼ਮ ਨੂੰ ਖੱਬਿਓ ਸੱਜਿਓ ਜਿਹੜਾ ਹੈਗਾ ਚੁੰਡੀਆਂ ਵੱਢ ਕੇ ਤੇ ਸਾਡੇ ਦੇਸ਼ ਦੇ ਵਿੱਚ ਵੀ ਔਰ ਪੂਰੀ ਦੁਨੀਆ ਦੇ ਵਿੱਚ ਇਹ ਸਿਗਨਲ ਦਿਓ ਕਿ ਅਸੀਂ ਟੈਰਰਿਜ਼ਮ ਨੂੰ ਫੈਲਾਉਣ ਵਾਸਤੇ ਬੈਠੇ ਹੋਏ ਹਾਂ, ਏਜੰਟ ਹਾਂ ਉਹਦੇ। ਇਸ ਕਰਕੇ ਇਹ ਪ੍ਰਧਾਨ ਮੰਤਰੀ ਜੀ ਦੇ ਸੰਦੇਸ਼ ਤੋਂ ਕੱਲ੍ਹ ਬਿਲਕੁਲ ਸਾਫ਼ ਹੋ ਗਿਆ ਕਿ ਟੈਰਰਿਜ਼ਮ, ਟਾਕਸ ਐਂਡ ਟ੍ਰੇਡਸ ਉਹ ਬਿਲਕੁਲ ਵੀ ਜਿਹੜੀਆਂ ਨਾਲ ਨਾਲ ਨਹੀਂ ਚੱਲਣਗੀਆਂ। ਉਹਦੇ ਨਾਲ ਉਹਨਾਂ ਨੇ ਇੱਕ ਹੋਰ ਗੱਲ ਕੀਤੀ ਕਿ ਜਿਹੜਾ ਖੂਨ ਹੈ ਔਰ ਪਾਣੀ ਦੀ ਵੀ ਗੱਲ ਜਿਹੜੀ ਹੈ ਨਾਲ ਨਾਲ ਨਹੀਂ ਚੱਲੂਗੀ। ਉਹਦੇ ਵਿੱਚ ਵੀ ਇਸ਼ਾਰਾ ਇਹੀ ਹੈ ਕਿ ਟੈਰਰਿਜ਼ਮ ਦਾ ਮਾਡਰਨ ਸਿਵਲਾਈਜੇਸ਼ਨ ਦੇ ਵਿੱਚ ਕੋਈ ਜਿਹੜਾ ਹੈ ਸਕੋਪ ਨਹੀਂ ਹੈ ਔਰ ਹਿੰਦੁਸਤਾਨ ਦੀ ਟੈਰਰਿਜ਼ਮ ਦੇ ਪ੍ਰਤੀ, ਅੱਤਵਾਦ ਦੇ ਪ੍ਰਤੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਕਿਸੇ ਵੀ ਕੀਮਤ ਤੇ ਕਿਸੇ ਵੀ ਤਰੀਕੇ ਦੀ ਕੋਈ ਟੈਰਰਿਸਟ ਐਕਟੀਵਿਟੀ ਹੋਊਗੀ, ਉਹਨੂੰ ਐਕਟ ਆਫ ਵਾਰ ਦੇ ਤੌਰ ਤੇ ਲਿੱਤਾ ਜਾਊਗਾ ਔਰ ਉਹਦਾ ਮਾਕੂਲ ਜਵਾਬ ਦਿੱਤਾ ਜਾਊਗਾ।
ਜੀ ਸੰਧੂ ਸਾਹਿਬ, ਜਦੋਂ ਆਪਾਂ ਗੱਲ ਕਰਦੇ ਹਾਂ, ਅੱਜ ਅਚਾਨਕ ਆਦਮਪੁਰ ਏਅਰ ਬੇਸ ਦੇ ਉੱਤੇ ਪੀਐਮ ਸਾਹਿਬ ਦਾ ਦੌਰਾ ਹੁੰਦਾ ਹੈ, ਅਚਾਨਕ ਉਹਨਾਂ ਦਾ ਉੱਥੇ ਆਉਣਾ, ਉੱਥੇ ਸਾਡੇ ਜਵਾਨਾਂ ਨੂੰ ਮਿਲਣਾ, ਕੀ ਤੁਹਾਨੂੰ ਸਮਝ ਆਉਂਦਾ ਕਿ ਕੀ ਮੰਤਵ ਸੀਗਾ ਅੱਜ ਉਹਨਾਂ ਦਾ ਖਾਸ ਤੌਰ ਤੇ ਅਚਾਨਕ ਇੱਥੇ ਆਉਣ ਦਾ?
ਮੇਰੀ ਨਜ਼ਰ ਨਵਜੋਤ ਜੀ, ਇਹਦੇ ਨਾਲ ਦੋ ਤਿੰਨ ਗੱਲਾਂ ਕਲੀਅਰ ਹੋਈਆਂ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਅਚਨਚੇਤ ਉੱਥੇ ਆਏ ਆ ਆਦਮਪੁਰ ਉਹ ਕੀ ਗੱਲਾਂ ਹੋਈਆਂ ਕਿ ਇੱਕ ਪਾਸੇ ਤਾਂ ਪਾਕਿਸਤਾਨ ਇਹ ਕਹਿ ਰਿਹਾ ਸੀ ਕਿ ਅਸੀਂ ਇਹਨਾਂ ਦਾ ਹੋਰ ਜਿਹੜੇ ਹੋਰ ਏਅਰ ਬੇਸ ਆ ਉਹਨਾਂ ਦਾ ਜ਼ਿਕਰ ਵੀ ਕੀਤਾ ਵੀ ਜਿਹੜਾ ਆਦਮਪੁਰ ਏਅਰ ਬੇਸ ਆ ਉਹ ਅਸੀਂ ਤਬਾਹ ਕਰ ਦਿੱਤਾ।
ਜੀ। ਜੀ, ਜੀ
ਪ੍ਰਧਾਨ ਮੰਤਰੀ ਉਹਨਾਂ ਨੇ ਉੱਥੇ ਆ ਕੇ ਦੱਸਿਆ ਤੇ ਸਾਰੀ ਦੁਨੀਆ ਨੇ ਵੀਡੀਓ ਦੇਖੀਆਂ, ਫੁਟੇਜ ਦੇਖੀ ਆ ਉਹਨਾਂ ਨੇ, ਨਾਲੋਂ ਨਾਲ ਲਾਈਵ ਉਹਨਾਂ ਦੀ ਕਵਰੇਜ ਹੋਈ ਆ ਵੀ ਆਹ ਦੇਖ ਲਓ ਆਦਮਪੁਰ ਏਅਰ ਬੇਸ ਤਬਾਹ ਹੋਇਆ ਪਿਆ ਕਿ ਉਦਾਂ ਦਾ ਉਦਾਂ ਕਾਇਮ ਆ। ਇੱਕ ਤੇ ਇਹ ਸੰਦੇਸ਼ ਦੇਣਾ ਸੀ ਪੂਰੀ ਦੁਨੀਆ ਨੂੰ ਕਿ ਪਾਕਿਸਤਾਨ ਕਿਸ ਕਦਰ ਝੂਠ ਬੋਲਦਾ।
ਦੂਜਾ ਸਭ ਤੋਂ ਵੱਡਾ ਸੰਦੇਸ਼ ਸੀ ਜਿਹੜਾ ਉਹਨਾਂ ਨੇ ਆਪਣੇ ਭਾਸ਼ਣ ਵਿੱਚ ਵੀ ਉਹ ਵਾਰ-ਵਾਰ ਇਹ ਗੱਲ ਕਰਦੇ ਆ ਤੇ ਕਰਨੀ ਵੀ ਚਾਹੀਦੀ ਹੈ ਕਿ ਸਾਡੀਆਂ ਜਿਹੜੀਆਂ ਫੌਜਾਂ, ਉਹਨਾਂ ਨੇ ਜਿਸ ਬਹਾਦਰੀ ਦਾ ਪ੍ਰਗਟਾਵਾ ਕੀਤਾ, ਸਾਡੀ ਥਲ ਸੈਨਾ ਨੇ, ਸਾਡੀ ਹਵਾਈ ਸੈਨਾ ਨੇ, ਜਲ ਸੈਨਾ ਨੇ, ਇੱਕ ਮਿੱਕਤਾ ਦੇ ਨਾਲ ਤਿੰਨਾਂ ਸੈਨਾ ਨੇ ਇਕਜੁੱਟ ਹੋ ਕੇ ਜਿਸ ਤਰ੍ਹਾਂ ਕੀਤਾ, ਉਹਨਾਂ ਜਵਾਨਾਂ ਦਾ ਹੌਸਲਾ ਵਧਾਉਣਾ।
ਜੀ। ਜੀ। ਹੂੰ
ਜਦੋਂ ਦੇਖੋ ਇੱਕ ਹੈੱਡ ਆ ਜਿਹੜਾ ਦੇਸ਼ ਦਾ, ਜਿਹੜਾ ਮੁਖੀ ਆ, ਉਹ ਆ ਕੇ ਉਹਨਾਂ ਦੇ ਵਿੱਚ ਜਵਾਨਾਂ ਦੇ ਜਿਹੜੇ ਗਰਾਊਂਡ ਲੈਵਲ ਦੇ ਉੱਤੇ ਲੜ ਰਹੇ ਆ, ਉਹਨਾਂ ਨੂੰ ਮਿਲਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਦਾ ਹੌਸਲਾ ਕਿੰਨਾ ਵੱਧਦਾ।
ਜੀ।
ਇੱਕ ਸ਼ਾਬਾਸ਼ੀ ਦੇਣੀ, ਇੱਕ ਉਹਨਾਂ ਨੂੰ ਸਲੂਟ ਕਰਨਾ, ਸਲਾਮ ਕਰਨਾ, ਉਹਨਾਂ ਦਾ ਹੌਸਲਾ ਵਧਾਉਣਾ, ਇਹ ਦੋ ਤਿੰਨ ਮੈਸੇਜ ਉਹਨਾਂ ਦੀ ਯਾਤਰਾ ਦੇ ਨਾਲ ਜਿਹੜੇ ਆ ਉਹ ਕਨਵੇ ਕੀਤੇ ਗਏ ਆ।
ਹੂੰ ਜੀ।
ਤੀਜਾ ਇਹ ਹੈ ਕਿ ਪ੍ਰਧਾਨ ਮੰਤਰੀ ਹੋਰਾਂ ਨੇ ਕਿਹਾ ਕਿ ਅਸੀਂ ਇਸ ਗੱਲ ਦਾ ਕੋਈ ਡਰ ਖੌਫ ਨਹੀਂ ਮੰਨਦੇ, ਕਿਉਂਕਿ ਆਦਮਪੁਰ ਜਿਹੜਾ ਬਹੁਤ ਨੇੜੇ ਆ ਬਾਰਡਰ ਤੋਂ, ਫਿਰ ਇੱਥੇ ਨਿਡਰ ਹੋ ਕੇ, ਬੇਖੌਫ ਹੋ ਕੇ ਉਹ ਆਏ ਆ।
ਹੂੰ ਜੀ।
ਕਈ ਸੰਦੇਸ਼ ਇਹਦੇ ਨਾਲ ਇਸ ਤਰ੍ਹਾਂ ਦੇ ਗਏ ਆ।
ਜੀ। ਪ੍ਰੋਫੈਸਰ ਸਾਹਿਬ, ਹੁਣੇ ਕੁਝ ਟਾਈਮ ਸਮਾਂ ਪਹਿਲਾਂ, ਜੇ ਕੁਝ ਹੀ ਮਿੰਟਾਂ ਪਹਿਲਾਂ ਰੱਖਿਆ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ।
ਜੀ।
ਉਹਦੇ ਵਿੱਚ ਇੱਕ ਜਿਹੜਾ ਪੁਆਇੰਟ ਜਿਹੜਾ ਉਹਨਾਂ ਨੇ ਸਾਂਝਾ ਕੀਤਾ ਜਲ ਸੰਧੀ ਨੂੰ ਲੈ ਕੇ, ਕਿਵੇਂ ਦੇਖ ਰਹੇ ਹੋ ਉਹਨੂੰ?
ਹੂੰ ਹੂੰ ਦੇਖੋ, ਉਹ ਕੱਲ ਪ੍ਰਧਾਨ ਮੰਤਰੀ ਜੀ ਨੇ ਇਸ ਗੱਲ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਹਾਈਲਾਈਟ ਕੀਤਾ ਔਰ ਉਸ ਤੋਂ ਪਹਿਲਾਂ ਕੱਲ ਵੀ ਜਿਹੜੀ ਇਸ ਪ੍ਰੈਸ ਕਾਨਫਰੰਸ ਹੋਈ ਹੈ ਔਰ ਜਿਹੜੀ ਅੱਜ ਵੀ ਜਿਹੜੀ ਪ੍ਰੈਸ ਕਾਨਫਰੰਸ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ ਵਿੱਚ ਬਿਲਕੁਲ ਕਲੀਅਰ ਕੱਟ ਗੱਲ ਕੀਤੀ ਗਈ ਹੈ ਕਿ ਜਿਹੜੀ ਵੀ ਕੋਈ ਵਾਰਤਾ ਹੋਣੀ ਹੈ, ਜੋ ਵੀ ਕੋਈ ਡਿਸਕਸ਼ਨ ਡਿਬੇਟ ਹੋਣਾ ਹੈ, ਉਹ ਸਿਰਫ ਜਾਂ ਤਾਂ ਟੈਰਰਿਜ਼ਮ ਤੇ ਹੋਣਾ ਜਾਂ ਪੀਓਕੇ ਤੇ ਹੋਣਾ।
ਜੀ। ਜੀ। ਹੂੰ
ਉਹਦੇ ਵਿੱਚ ਨਾ ਤਾਂ ਕਿਸੇ ਤੀਸਰੇ ਦੇਸ਼ ਦੀ ਕੋਈ ਮਧਿਅਸਥਤਾ ਅਸੀਂ ਟੋਲਰੇਟ ਕਰਾਂਗੇ ਤੇ ਨਾ ਹੀ ਕੋਈ ਤੀਸਰਾ ਬਿੰਦੂ ਹੈ ਜਿਹਦੀ ਇਹ ਚਰਚਾ ਕਰਾਂਗੇ।
ਜੀ।
ਜਿਸ ਤੋਂ ਇਹ ਗੱਲ ਬਿਲਕੁਲ ਕਲੀਅਰ ਕਰਤੀ ਕਿ ਜਿਹੜੀ ਜਲ ਸੰਧੀ, ਸਿੰਧੂ ਜਲ ਸੰਧੀ ਹੈ, ਉਹ ਆਲਰਾਈਟ ਆਲਰੇਡੀ ਜਿਹੜੀ ਹੈ ਉਹਦੇ ਪ੍ਰੀਐਮਬਲ ਦੇ ਵਿੱਚ ਉਹਨੂੰ ਖਾਰਜ ਪਹਿਲਾਂ ਵੀ ਕਰ ਚੁੱਕੇ ਹਾਂ ਔਰ ਉਹਦਾ ਹੁਣ ਡਿਸਕਸ਼ਨ ਦਾ ਕੋਈ ਟੌਪਿਕ ਬਣਨ ਦਾ ਕੋਈ ਸਕੋਪ ਨਹੀਂ ਰਿਹਾ।
ਹੂੰ ਜੀ। ਹੂੰ
ਅਗੇਨ ਗੱਲ ਉਹੀ ਹੈ ਕਿ ਹੁਣ ਜਿਹੜੀ ਡਿਸਕਸ਼ਨ ਔਰ ਜੋ ਵੀ ਕੋਈ ਗੱਲਬਾਤ ਹੋਣੀ ਹੈ, ਸਿਰਫ ਔਰ ਸਿਰਫ ਅੱਤਵਾਦ ਔਰ ਪੀਓਕੇ ਤੇ ਹੋਣੀ ਹੈ, ਜਿਸ ਤੋਂ ਮਨਸ਼ੇ ਬਹੁਤ ਜ਼ਿਆਦਾ ਇਹ ਤੋਂ ਪਾਕਿਸਤਾਨ ਘਬਰਾਇਆ ਵੀ ਹੈ।
ਜੀ।
ਤੁਸੀਂ ਦੇਖੋ, ਸੀਜ਼ ਫਾਇਰ ਜਦ ਪਹਿਲਾਂ ਵੀ ਹੋਇਆ, ਕੱਲ ਵੀ ਜਿਹੜੀ ਉਹਦੇ ਬਾਅਦ ਗੱਲਬਾਤ ਤੋਂ ਬਾਅਦ ਰਾਤ ਨੂੰ ਵੀ ਉਹਨੇ ਕੁਛ ਨਾ ਕੁਛ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਬਾਅਦ ਅੱਜ ਇੱਕ ਬਹੁਤ ਕੜਾ ਸੰਦੇਸ਼ ਜਿਹੜਾ ਹੁਣੇ ਤੁਸੀਂ ਗੱਲ ਕਰ ਰਹੇ ਸੀਗੇ, ਆਦਮਪੁਰ ਏਅਰ ਬੇਸ ਦੇ ਉੱਪਰ ਸਵੇਰੇ ਸੱਤ ਵਜੇ ਬਿਨਾਂ ਦੱਸੇ, ਕੋਈ ਸ਼ਡਿਊਲਡ ਨਹੀਂ ਸੀਗਾ ਵੈਸੇ ਤਾਂ ਹਰ ਜਿਹੜੀ ਉਹਨਾਂ ਦੇ ਏਡੇ ਵੱਡੇ ਜਿਹੜਾ ਨੇਤਾ ਹੁੰਦਾ ਉਹਦੀ ਸਭ ਕੁਝ ਸ਼ਡਿਊਲਡ ਹੁੰਦਾ, ਪਰ ਲੇਕਿਨ ਇਹ ਇੱਕ ਸਰਪ੍ਰਾਈਜ਼ ਅਟੈਕ ਹੀ ਸੀਗਾ ਕਹਿ ਸਕਦੇ ਹਾਂ ਕਿ ਪਾਕਿਸਤਾਨ ਦੀ ਜਿਹੜੀ ਜੋ ਮਿਸ ਕੈਂਪੇਨ ਚੱਲ ਰਹੀ ਸੀ ਮੀਡੀਆ ਦੇ ਵਿੱਚ ਦੁਨੀਆ ਨੂੰ ਦਿਖਾਉਣ ਵਾਸਤੇ ਕਿ ਅਸੀਂ ਉਹ ਤਬਾਹ ਕੀਤਾ, ਉਹਦਾ ਇੱਕ ਹਿੱਸਾ ਹੈ।
ਜੀ। ਹੂੰ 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 ਜੀ। ਹੂੰ ਜੀ।
ਔਰ ਉਹਦੇ ਵਿੱਚ ਵੀ ਉਹਨਾਂ ਨੇ ਬਿਲਕੁਲ ਇਹ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਹੈ ਬਾਰ-ਬਾਰ ਕਿ ਜੋ ਚਾਹੇ ਜਲ ਸੰਧੀ ਹੈ ਜਾਂ ਵਪਾਰ ਦੀ ਕੋਈ ਗੱਲ ਹੈ, ਉਹ ਕੋਈ ਡਿਬੇਟ ਦਾ, ਡਿਸਕਸ਼ਨ ਦਾ ਟੌਪਿਕ ਹੁਣ ਨਹੀਂ ਰਹਿ ਗਿਆ, ਸਿਰਫ ਔਰ ਸਿਰਫ ਅੱਤਵਾਦ ਔਰ ਪੀਓਕੇ।
ਹੂੰ ਜੀ।
ਔਰ ਜਿਹਦੇ ਨਾਲ ਇੱਕ ਬਹੁਤ ਸਖਤ ਸੰਦੇਸ਼ ਗਿਆ ਨਾ ਕੇਵਲ ਪਾਕਿਸਤਾਨ ਨੂੰ ਬਲਕਿ ਜਿਹੜੇ ਪਾਕਿਸਤਾਨ ਦੇ ਹਮਾਇਤੀ ਹੋਰ ਜਿਹੜੀਆਂ ਆਪਣੇ ਆਪ ਨੂੰ ਦੁਨੀਆ ਦੇ ਚੌਧਰੀ ਕਹਿੰਦੇ ਆ ਉਹਨਾਂ ਨੂੰ ਵੀ ਕਿ ਵੀ ਉਹ ਵੀ ਜਿਹੜੀ ਕੋਈ ਇੰਟਰਵੈਂਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਅਨ ਜਿਹੜੀ ਜਿਹੜਾ ਤੋਂ ਕੋਈ ਕਹਿ ਨਹੀਂ ਰਿਹਾ, ਆਪਣੇ ਆਪ ਹੀ ਉਹਦਾ ਕ੍ਰੈਡਿਟ ਲੈਣ ਵਾਸਤੇ, ਉਹਨਾਂ ਨੂੰ ਵੀ ਇੱਕ ਸਖਤ ਸੰਦੇਸ਼ ਗਿਆ ਹੈ ਕਿ ਜਲ ਸੰਧੀ ਜਾਂ ਵਪਾਰ ਕੋਈ ਏਜੰਡਾ ਨਹੀਂ ਹੈ, ਸਿਰਫ ਔਰ ਸਿਰਫ ਏਜੰਡਾ ਪੀਓਕੇ ਔਰ ਅੱਤਵਾਦ ਹੈ।
ਜੀ। ਹੂੰ ਜੀ। ਜੀ ਜੀ ਸੰਧੂ ਸਾਹਿਬ, ਇੱਕ ਹੋਰ ਬੜਾ ਸਾਫ਼ ਸਪਸ਼ਟ ਜਿਹੜਾ ਮੈਸੇਜ ਓਪਰੇਸ਼ਨ ਸਿੰਦੂਰ ਦੇ ਵਿੱਚੋਂ ਨਿਕਲ ਕੇ ਆਇਆ, ਉਹ ਹੈ ਜੀ ਜਿਹੜੇ ਮੇਡ ਇਨ ਇੰਡੀਆ ਸਾਡੇ ਹਥਿਆਰ, ਵੈਪਨਸ ਨੇ ਜਿਹੜੇ, ਕਿਉਂਕਿ ਜਦੋਂ ਵੀ ਕੋਈ ਯੁੱਧ ਵਰਗੀ ਸਥਿਤੀ ਆਉਂਦੀ ਹੈ ਤਾਂ ਸਾਨੂੰ ਹਮੇਸ਼ਾ ਜ਼ਰੂਰਤ ਪੈਂਦੀ ਹੈ ਕਿ ਜਿਹੜੇ ਲੇਟੈਸਟ ਐਡਵਾਂਸ ਜਿਹੜੇ ਹਥਿਆਰ ਨੇ ਸਾਨੂੰ ਚਾਹੀਦੇ ਨੇ, ਤੇ ਕਈ ਵਾਰ ਦੇਸ਼ ਦੂਜੇ ਮੁਲਕਾਂ ਦੇ ਵੱਲ ਝਾਕ ਰੱਖਦਾ, ਪਰ ਜੋ ਸਾਡੀ ਟੈਕਨੋਲੋਜੀ ਦੇ ਲੈ ਕੇ ਇਸ ਵਾਰ ਸਾਡੀ ਹੀ ਸੈਨਾ ਨੇ ਜੋ ਵਿਜੇ ਪ੍ਰਾਪਤ ਕੀਤੀ ਹੈ, ਜੋ ਸਿਚੁਏਸ਼ਨ ਜਿੱਦਾਂ ਕਾਬੂ ਕੀਤਾ, ਇਹ ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਮੈਂ ਨਵਜੋਤ ਜੀ, ਇਹਦੇ ਤੋਂ ਪਹਿਲਾਂ ਇੱਕ ਗੱਲ ਹੋਰ ਜੋੜਨੀ ਚਾਹਾਂਗਾ ਕਿ ਅੱਤਵਾਦ ਦਾ ਜਿਹੜਾ ਹੁਣ ਅਟੈਕ ਹੋਇਆ ਪਹਿਲਗਾਮ ਵਾਲਾ, ਇਸ ਤੋਂ ਪਹਿਲਾਂ ਅਣਗਿਣਤ ਅਟੈਕ ਜਿਹੜੇ ਭਾਰਤ ਦੇ ਉੱਤੇ ਹੋਏ ਨੇ।
ਜੀ ਜੀ।
ਤੁਹਾਨੂੰ ਯਾਦ ਹੋਏਗਾ ਗੁਜਰਾਤ ਦੇ ਅਕਸ਼ਰਧਾਮ ਮੰਦਿਰ ਦੇ ਉੱਤੇ ਹਮਲਾ ਹੋਇਆ, ਸੰਸਦ ਦੇ ਉੱਤੇ ਹਮਲਾ ਹੋਇਆ, ਲਾਲ ਕਿਲੇ ਦੇ ਉੱਤੇ ਹਮਲਾ ਹੋਇਆ, ਮੁੰਬਈ ਦੇ ਉੱਤੇ ਹਮਲਾ ਹੋਇਆ।
ਜੀ। ਜੀ।
ਔਰ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਜਾਂ ਉਸ ਵੇਲੇ ਜੋ ਰਣਨੀਤੀ ਘੜੀ ਗਈ ਆ, ਉਹਦੇ 'ਚ ਬਹੁਤੀ ਵਾਰੀ ਉਹਨੂੰ ਡਿਪਲੋਮੈਟਿਕ ਢੰਗ ਨਾਲ ਨਜਿੱਠਿਆ ਗਿਆ।
ਜੀ।
ਜਦੋਂ ਮੁੰਬਈ ਦਾ ਜਿਸ ਵੇਲੇ ਹਮਲਾ ਹੋਇਆ ਸੀ, ਉਸ ਵੇਲੇ ਸਰਕਾਰ ਨੇ ਇਹ ਪ੍ਰੈਸ਼ਰ ਤਾਂ ਬਣਾਇਆ ਕਿ ਪਾਕਿਸਤਾਨ ਇਹਦੀ ਜਾਂਚ ਕਰੇ ਤੇ ਉਹਨਾਂ ਨੂੰ ਦੋਸ਼ੀਆਂ ਨੂੰ ਸਾਹਮਣੇ ਲਿਆਏ। ਉਹ ਮਾੜਾ ਮੋਟਾ ਕੁਝ ਜਿਹੜਾ ਸੀ ਅੱਖੀਂ ਘੱਟਾ ਪਾਉਣ ਵਾਲੀ ਗੱਲ ਹੈ, ਉਹਦਾ ਕਰ ਕਰਾ ਕੇ ਤੇ ਮੁੜ ਕੇ ਸਾਰਾ ਕੁਝ ਜਿਹੜਾ ਸੀ ਉਹਨੂੰ ਖਤਮ ਕਰ ਦਿੱਤਾ। ਉਹਦੇ ਤੋਂ ਬਾਅਦ ਫਿਰ ਇਹ ਦੇਖਿਆ ਗਿਆ ਕਿ ਰਣਨੀਤੀ ਸਾਨੂੰ ਬਦਲਣੀ ਚਾਹੀਦੀ ਹੈ। ਫਿਰ ਜਦੋਂ ਪੁਲਵਾਮਾ ਦਾ ਅਟੈਕ ਹੋਇਆ, ਉਸ ਵੇਲੇ ਫਿਰ ਸਰਕਾਰ ਨੇ, ਸਾਡੀ ਭਾਰਤ ਸਰਕਾਰ ਨੇ ਸਿੱਧਾ ਉਸ ਵੇਲੇ ਅਟੈਕ ਕੀਤਾ ਸੀ ਅੱਤਵਾਦੀ ਟਿਕਾਣਿਆਂ ਤੇ। ਤੇ ਉਹਦੇ ਤੋਂ ਬਾਅਦ ਲੱਗਿਆ ਸੀ ਜਦੋਂ ਇਹ ਹੋਇਆ ਉੱਨੀ ਦੇ ਵਿੱਚ ਕਿ ਉਹਦੇ ਤੋਂ ਬਾਅਦ ਇਹ ਲੱਗਿਆ ਸੀ ਕਿ ਸ਼ਾਇਦ ਹੁਣ ਪਾਕਿਸਤਾਨ ਨੂੰ ਕੁਝ ਸਬਕ ਆ ਗਿਆ ਹੋਵੇਗਾ, ਜਿਸ ਢੰਗ ਦੇ ਨਾਲ ਉਦੋਂ ਅੱਤਵਾਦੀ ਟਿਕਾਣੇ ਉਡਾਏ ਸੀ।
ਜੀ।
ਉਹਦੇ ਤੋਂ ਬਾਅਦ ਹੁਣ ਆਹ ਦੂਜਾ ਝਟਕਾ ਆ ਕਿ ਬਿਨਾਂ ਦੇਰੀ, ਬਿਨਾਂ ਪੁੱਛੇ ਗਿੱਛੇ ਤੋਂ ਭਾਰਤ ਸਰਕਾਰ ਨੇ ਉਹਦੇ ਉੱਤੇ ਅਟੈਕ ਕੀਤਾ।
ਜੀ।
ਨਾਲ ਫਿਰ ਇਹ ਹੈ ਕਿ ਜਿਹੜਾ ਇਸ ਦੌਰਾਨ ਜਿਹੜਾ ਸਾਜ਼ੋ ਸਮਾਨ ਜਿਹੜਾ ਜੰਗੀ ਵਰਤਿਆ ਗਿਆ, ਮੈਕਸੀਮਮ ਉਹ ਭਾਰਤ ਦੇ ਵਿੱਚ ਉਹਦਾ ਨਿਰਮਾਣ ਹੁੰਦਾ।
ਜੀ।
ਔਰ ਅੱਗੇ ਤੋਂ ਵੀ ਜਿਹੜੇ ਸਾਡੇ ਜਹਾਜ਼ਾਂ ਦਾ ਨਿਰਮਾਣ ਹੈ, ਮਿਜ਼ਾਈਲਾਂ ਦਾ ਨਿਰਮਾਣ ਹੈ ਜਾਂ ਹੋਰ ਜਿੰਨੇ ਵੀ ਸਾਡੇ ਇਕਵਿਪਮੈਂਟ ਆ, ਉਹਨਾਂ ਦਾ ਨਿਰਮਾਣ ਮੈਕਸੀਮਮ ਜਿਹੜਾ ਉਹ ਭਾਰਤ ਦੇ ਵਿੱਚ ਆ। ਕੋਈ ਅਸੀਂ ਸਾਰੇ ਦੇ ਸਾਰੇ ਉਧਾਰੇ ਲੈ ਕੇ ਜਾਂ ਬਾਹਰੋਂ ਖਰੀਦ ਕੇ ਅਸੀਂ ਨਹੀਂ ਚਲਾ ਰਹੇ, ਉਸ ਟੈਕਨੋਲੋਜੀ ਨੂੰ ਇੱਥੇ ਵਿਕਸਿਤ ਕੀਤਾ ਗਿਆ। ਇਹ ਬੜਾ ਵੱਡਾ ਸੰਦੇਸ਼ ਜਿਹੜਾ ਸੰਸਾਰ ਨੂੰ ਗਿਆ।
ਜੀ। ਜੀ, ਜਿਹੜੀ ਮੈਂ ਪ੍ਰੈਸ ਕਾਨਫਰੰਸ ਤੇ ਫੇਰ ਆਉਣੀ ਆ ਪ੍ਰੋਫੈਸਰ ਸਾਹਿਬ, ਰੱਖਿਆ ਮੰਤਰਾਲੇ ਦੇ ਵੱਲੋਂ ਇੱਕ ਹੋਰ ਗੱਲ ਛੇੜੀ ਗਈ ਕਸ਼ਮੀਰ ਨੂੰ ਲੈ ਕੇ ਕਿ ਕਸ਼ਮੀਰ ਨੂੰ ਲੈ ਕੇ ਵਿਚੋਲਗਰੀ ਜਿਹੜੀ ਆ, ਮੀਡੀਏਟਰਸ ਨੇ ਜਿਹੜੇ, ਉਹ ਕਦੇ ਵੀ ਬਰਦਾਸ਼ਤ ਨਹੀਂ ਕੀਤੇ ਜਾਣਗੇ।
ਦੇਖੋ, ਇਸ ਗੱਲ ਨੂੰ ਯੂ ਐਨ ਓ ਨੇ ਵੀ ਜਿਹੜੀ ਹੈ ਮਾਨਤਾ ਦਿੱਤੀ ਹੈ ਕਿ ਇਹ ਜਿਹੜਾ ਮਸਲਾ ਹੈ ਦੋਨਾਂ ਕੰਟਰੀਜ਼ ਨੂੰ ਆਪਸੀ ਸਹਿਮਤੀ ਦੇ ਨਾਲ ਔਰ ਜਿਸ ਵੀ ਤਰੀਕੇ ਦੇ ਨਾਲ ਹੈ ਉਹ ਸੋਲਵ ਕਰਨਾ ਚਾਹੀਦਾ।
ਜੀ। ਜੀ।
ਲੇਕਿਨ ਫਿਰ ਵੀ ਕਿਉਂਕਿ ਜਿਹੜਾ ਸਾਡਾ ਦੂਸਰਾ ਵਿਰੋਧੀ ਹੈ, ਉਹਦੇ ਪਿੱਛੇ ਬਹੁਤ ਸਾਰੀਆਂ ਕੰਟਰੀਜ਼ ਦੀ ਸਪੋਰਟ ਹੈ, ਉਹਨਾਂ ਦੀ ਆਪਣੀ ਮਜਬੂਰੀਆਂ, ਉਹਦੇ ਵਿੱਚ ਵੱਡੀ ਮਜਬੂਰੀ ਆਰਥਿਕ ਮਜਬੂਰੀ ਹੈ, ਤੇ ਇਸ ਕਰਕੇ ਉਹ ਉਹਨਾਂ ਆਰਥਿਕ ਮਜਬੂਰੀਆਂ ਕਰਦੇ ਕਰਕੇ ਉਹ ਜਿਹੜੇ ਉਹ ਜਿਹੜੇ ਉਹਦੀ ਆਰਥਿਕ ਜ਼ਰੂਰਤਾਂ ਨੂੰ ਪੂਰੀਆਂ ਕਰਦੇ ਨੇ ਉਹ ਦੇਸ਼, ਉਹਨਾਂ ਦੇ ਦੇਸ਼ ਦੇ ਇਸ਼ਾਰੇ ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੈਗਾ, ਜਿਹਦੇ ਕਰਕੇ ਉਹ ਸਹਾਰਾ ਵੀ ਲੈਂਦਾ, ਆੜ ਵੀ ਲੈਂਦਾ ਕਿ ਉਹ ਦੇਸ਼ਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਸਮੱਸਿਆ ਨੂੰ ਖਤਮ ਕਰਨ ਵਾਸਤੇ, ਇਹਦਾ ਕੋਈ ਸੋਲੂਸ਼ਨ ਕੱਢਣ ਵਾਸਤੇ ਕੋਈ ਨਾ ਕੋਈ ਮੀਡੀਏਟਰ ਟਾਈਮ ਟੂ ਟਾਈਮ ਪਾਉਣ ਦੀ ਕੋਸ਼ਿਸ਼ ਕਰਦਾ, ਜਾਂ ਉਹ ਦੇਸ਼ ਆਪਣੇ ਆਪ ਵੀ ਕੋਸ਼ਿਸ਼ ਕਰਦੇ ਆ ਕਿ ਅਸੀਂ ਮੀਡੀਏਟਰ ਕਰ ਬਣ ਕੇ ਤੇ ਅਸੀਂ ਇਹਦਾ ਕੋਈ ਸਿਹਰਾ ਜਿਹੜਾ ਹੈਗਾ ਆਪਣੇ ਸਿਰ ਬੰਨੀਏ।
ਜੀ। ਜੀ। ਜੀ।
ਪਰ ਲੇਕਿਨ ਪਾਕਿਸਤਾਨ ਨੂੰ ਆਹ ਜਿਹੜਾ ਲੇਟੈਸਟ ਜੋ ਵੀ ਕੁਝ ਹੋ ਰਿਹਾ ਹੈ, ਜਿਵੇਂ ਸੰਧੂ ਸਾਹਿਬ ਨੇ ਕਿਹਾ ਕਿ ਜਿਹੜੀ ਪੁਲਵਾਮਾ ਅਟੈਕ ਤੋਂ ਬਾਅਦ ਅਸੀਂ ਮਿਲਟਰੀ ਅਟੈਕ ਤੇ ਜ਼ਿਆਦਾ ਕੀਤਾ, ਡਿਪਲੋਮੈਟਿਕ ਅਟੈਕ ਤੇ ਘੱਟ ਰਿਲਾਈ ਕੀਤਾ ਹੈ। ਇਸ ਕਰਕੇ ਉਸ ਵਾਰੀ ਹੁਣ ਜਿਹੜੀ ਡਿਪਲੋਮੈਟਿਕ ਅਟੈਕ ਤੋਂ ਬਾਅਦ ਜਿਹੜੀ ਮਿਲਟਰੀ ਅਟੈਕ ਦੀ ਜਿਹੜੀ ਰਣਨੀਤੀ ਅਪਣਾਈ ਹੈ, ਉਸ ਤੋਂ ਬਿਲਕੁਲ ਕਲੀਅਰ ਕਰਤਾ ਹੈ ਕਿ ਜਿਹੜੀ ਕਸ਼ਮੀਰ ਦਾ ਮੁੱਦਾ ਹੈ ਉਹ ਸਾਡਾ ਆਪਣਾ ਮੁੱਦਾ ਹੈ ਔਰ ਉਸ ਨੂੰ ਅਸੀਂ ਮੁੱਦਾ ਗਿਣ ਹੀ ਨਹੀਂ ਰਹੇ ਹਾਂ, ਉਹ ਕਿ ਸਾਡਾ ਆਪਣਾ ਉਹਦੇ ਤੇ ਰਾਈਟ ਹੈ ਔਰ ਅਸੀਂ ਉਹਨੂੰ ਲੈ ਕੇ ਰਵਾਂਗੇ।
ਜੀ। ਹੂੰ ਜੀ।
ਇਸ ਕਰਕੇ ਇਹਦੇ 'ਚ ਕਿਸੇ ਦੂਸਰੇ ਦੇਸ਼ ਦੀ ਜਿਹੜੀ ਹੈ ਹੁਣ ਦਖਲਅੰਦਾਜ਼ੀ ਮੈਨੂੰ ਲੱਗਦਾ ਸਾਡਾ ਦੇਸ਼ ਕਿਸੇ ਵੀ ਕੀਮਤ ਤੇ ਟੋਲਰੇਟ ਨਹੀਂ ਕਰੂਗਾ। ਔਰ ਜੋ ਇਹ ਅਟੈਕ ਹੋਇਆ, ਉਹਦੇ ਬਾਅਦ ਜਿਹੜੀ ਪ੍ਰਧਾਨ ਮੰਤਰੀ ਜੀ ਦੇਸ਼ ਦੇ ਨਾਮ ਸੰਦੇਸ਼ ਹੈ, ਉਹ ਬੇਸਿਕਲੀ ਸਾਰੀ ਦੁਨੀਆ ਦੇ ਨਾਮ ਸੰਦੇਸ਼ ਹੈ।
ਬਿਲਕੁਲ
ਉਸ ਸੰਦੇਸ਼ ਨੂੰ ਜੇ ਤੁਸੀਂ ਬਹੁਤ ਕਲੋਜ਼ਲੀ ਐਨਾਲਾਈਜ਼ ਕਰੋਗੇ, ਉਹਦੇ 'ਚ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਇੱਦਾਂ ਦੀ ਸ਼ਕਤੀਆਂ ਨੂੰ ਵੀ ਜਿਹੜਾ ਹੈਗਾ ਇਸ਼ਾਰਾ ਕਰ ਦਿੱਤਾ ਹੈਗਾ ਕਿ ਉਹ ਇਹ ਸਾਡਾ ਜਿਹੜਾ ਮਸਲਾ ਹੈਗਾ, ਅਸੀਂ ਆਪ ਇਹਨੂੰ ਨਜਿੱਠਣ 'ਚ ਸਮਰੱਥ ਹਾਂ ਔਰ ਕਿਸੇ ਦੀ ਮੀਡੀਏਸ਼ਨ ਦੀ ਲੋੜ ਨਹੀਂ।
ਜੀ। ਜੀ। ਸੰਧੂ ਸਾਹਿਬ, ਇੱਕ ਹੋਰ ਗੱਲ ਬੜੀ ਸਾਫ਼ ਉਹਨਾਂ ਨੇ ਕੀਤੀ ਹੈ ਕਿ ਜਿਹੜਾ ਓਪਰੇਸ਼ਨ ਸਿੰਦੂਰ ਸੀਗਾ, ਇਹ ਇੱਕ ਨਿਊ ਨਾਰਮਲ ਹੈਗਾ ਅੱਤਵਾਦ ਦੇ ਖਿਲਾਫ।
ਹਾਂਜੀ,
ਓਪਰੇਸ਼ਨ ਸਿੰਦੂਰ ਸੀਗਾ ਜਿਹੜਾ, ਇਹ ਇੱਕ ਨਿਊ ਨਾਰਮਲ ਹੈ ਅੱਤਵਾਦ ਦੇ ਖਿਲਾਫ, ਇਹ ਵੀ ਬੜੀ ਗੱਲ ਸਾਫ਼ ਉਹਨਾਂ ਨੇ ਕੀਤੀ ਆਪਣੇ ਭਾਸ਼ਣ 'ਚ।
ਮੈਂ ਬਿਲਕੁਲ ਮੈਂ ਪਹਿਲਾਂ ਵੀ ਇਹੋ ਗੱਲ ਸੋਈ ਹੈ ਕਿ ਇਸ ਸਰਕਾਰ ਨੇ ਆਪਣਾ ਜਿਹੜਾ ਹੈ ਢੰਗ ਤਰੀਕਾ ਜਿਹੜਾ ਆਪਣੇ ਢੰਗ ਦੇ ਨਾਲ ਇਹਨੂੰ ਵੱਖਰੇ ਢੰਗ ਨਾਲ ਨਜਿੱਠਣ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਗੱਲ ਕਲੀਅਰ ਕਰ ਦਿੱਤੀ ਹੈ।
ਜੀ। ਜੀ। ਹੂੰ
ਜਿਹੜੀ ਜ਼ੀਰੋ ਟੋਲਰੈਂਸ ਹੈ ਉਹਦਾ ਮਕਸਦ ਵੀ ਇਹੀ ਹੈ।
ਹੂੰ
ਜਿਹੜਾ ਕਿਹਾ ਗਿਆ ਕਿ ਇਸ ਨੂੰ ਵਿਰਾਮ ਦਿੱਤਾ ਗਿਆ, ਉਹ ਵੀ ਉਹਦਾ ਮਤਲਬ ਵੀ ਠੀਕ ਹੈ। ਜਿਹੜਾ ਪ੍ਰਧਾਨ ਮੰਤਰੀ ਹੋਰਾਂ ਨੇ ਇਹ ਵੀ ਕਿਹਾ ਸੀ ਕਿ ਜੇ ਗੋਲੀ ਚਲਾਉਂਗੇ ਅਸੀਂ ਗੋਲਾ ਚਲਾਵਾਂਗੇ, ਉਹਦਾ ਮਤਲਬ ਵੀ ਠੀਕ ਹੈ।
ਹੂੰ
ਤੇ ਤੀਜੀ ਗੱਲ ਜਿਹੜੀ ਹੈ, ਬਾਰ-ਬਾਰ ਜਿਹੜੀ ਗੱਲ ਕਹੀ ਗਈ ਕਿ ਸਾਡੀ ਪਾਕਿਸਤਾਨ ਕੋਈ ਲੜਾਈ ਨਹੀਂ, ਸਾਡੀ ਪਾਕਿਸਤਾਨ ਦੀ ਫੌਜ ਨਾਲ ਕੋਈ ਲੜਾਈ ਨਹੀਂ, ਸਾਡੀ ਅੱਤਵਾਦ ਨਾਲ ਲੜਾਈ ਹੈ।
ਹੂੰ ਜੀ।
ਅੱਤਵਾਦ ਨੂੰ ਬਿਲਕੁਲ ਕਿਸੇ ਵੀ ਢੰਗ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਹੂੰ
ਚੰਗਾ ਇਹ ਹੋਵੇ ਕਿ ਜੇ ਅੱਤਵਾਦ ਦੇ ਟਿਕਾਣੇ ਜਿਹੜੇ ਆ ਉਹ ਆਪਣੇ ਆਪ ਹੀ ਅੱਡੇ ਜਿਹੜੇ ਆ ਉਹ ਖਤਮ ਕਰ ਦੇਵੇ। ਇੱਕ ਗੱਲ ਹੋਰ ਜਿਹੜੀ ਇਹਦੇ ਵਿੱਚ ਸਾਹਮਣੇ ਆਈ ਹੈ, ਐਤਕੀ ਕਲੀਅਰ ਕੱਟ ਗੱਲ ਕਰ ਦਿੱਤੀ ਗਈ ਹੈ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦ ਦੇ ਸਰਗਣੇ ਆ ਤੇ ਜਿਹੜੀ ਸਰਕਾਰ ਆ ਉਹ ਦੋਵੇਂ ਕੋਈ ਵੱਖਰੇ ਵੱਖਰੇ ਨਹੀਂ, ਉਹ ਸਾਰੇ ਇਕੱਠੇ ਹੀ ਹੈ।
ਜੀ। ਹੂੰ ਹੂੰ ਜੀ।
ਔਰ ਸਾਰੀ ਦੁਨੀਆ ਨੇ ਵੇਖਿਆ ਕਿ ਜਦੋਂ ਅੱਤਵਾਦੀ ਜਿਹੜੇ ਮਾਰੇ ਗਏ, ਉਹਨਾਂ ਦੇ ਜਨਾਜ਼ੇ ਜਾ ਰਹੇ ਸੀਗੇ ਜਿਹੜੇ, ਉਹਦੇ ਵਿੱਚ ਫੌਜ ਦੇ ਵੱਡੇ ਵੱਡੇ ਅਫਸਰ ਸ਼ਾਮਲ ਹੋਏ ਆ।
ਹੂੰ ਹੂੰ
ਉਹਨਾਂ ਨੇ ਸਾਬਤ ਕਰ ਦਿੱਤਾ ਕਿ ਅਸੀਂ ਸਾਰੇ ਇੱਕ ਹੀ ਹਾਂ, ਵੱਖ ਨਹੀਂ ਹੈਗੇ।
ਜੀ।
ਸੋ ਭਾਰਤ ਨੇ ਵੀ ਆਪਣੀ ਰਣਨੀਤੀ ਉਸ ਹਿਸਾਬ ਨਾਲ ਬਦਲੀ ਹੈ।
ਪਹਿਲਗਾਮ ਵਰਗੀਆਂ ਥਾਵਾਂ ਨੂੰ ਅਗਰ ਆਪਾਂ ਪ੍ਰੋਫੈਸਰ ਸਾਹਿਬ ਸਮਝਣ ਦੀ ਕੋਸ਼ਿਸ਼ ਕਰੀਏ ਕਿ ਟੂਰਿਸਟਾਂ ਦੇ ਲਈ ਉਹ ਪਹਿਲਾਂ ਵਾਂਗੂ ਮੁੜ ਬਹਾਲ ਉਸੇ ਰੌਣਕ ਦੇ ਨਾਲ ਹੋਣਗੀਆਂ, ਜਾਂ ਜਿਹੜਾ ਟੈਰਰਿਜ਼ਮ ਦਾ ਅਜੇ ਖਤਰਾ ਆ ਉਹਨੂੰ ਸਮਝਦੇ ਹੋਏ ਅਜੇ ਉਹਨਾਂ ਚੀਜ਼ਾਂ ਤੇ ਇਹ ਜਿਹੜੇ ਪ੍ਰਭਾਵ ਬਣਿਆ ਰਹੇਗਾ?
ਦੇਖੋ, ਇਹ ਹੁਣੇ ਮਤਲਬ ਕਿ ਇਮੀਡੀਏਟਲੀ ਨਾਰਮਲਸੀ ਰਿਸਟੋਰ ਹੋ ਜਾਊਗੀ, ਮੈਨੂੰ ਲੱਗਦਾ ਇਹ ਆਸ ਕਰਨੀ ਥੋੜੀ ਜ਼ਿਆਦਾ ਜ਼ਿਆਦਾ ਹੋਵੇਗੀ ਕਿਉਂਕਿ ਐਡਾ ਵੱਡਾ ਅਟੈਕ ਹੋਇਆ ਔਰ ਉਹਦਾ ਲਾਈਵ ਜਿਹੜੀ ਆ ਫੁਟੇਜ ਲੋਕਾਂ ਨੇ ਦੇਖੀ ਹੈ, ਉਹਦਾ ਜਿਹੜਾ ਇੰਪੈਕਟ ਹੈਗਾ, ਉਹਦਾ ਡਰ ਹੈ ਦਾ ਜਿਹੜਾ, ਉਹ ਹਲੇ ਲੋਕਾਂ ਦੇ ਮਨ ਚੋਂ ਨਿਕਲਿਆ ਨਹੀਂ ਹੈ ਔਰ ਇੰਨੀ ਜਲਦੀ ਨਿਕਲਣਾ ਵੀ ਸੁਭਾਵਿਕ ਨਹੀਂ ਹੈ ਕਿਉਂਕਿ ਇਹ ਇਹ ਮਨੁੱਖੀ ਸੁਭਾਅ ਹੈ।
ਜੀ,
ਲੇਕਿਨ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਸ਼ਵਾਸ ਬਹਾਲ ਕਰਨ ਦੀ ਇੱਕ ਕੋਸ਼ਿਸ਼ ਕੀਤੀ ਹੈ, ਸਫਲ ਕੋਸ਼ਿਸ਼ ਕੀਤੀ ਹੈ ਉਹ ਓਪਰੇਸ਼ਨ ਸਿੰਦੂਰ ਦੇ ਰਾਹੀਂ, ਇਹਦੇ ਅਸੀਂ ਆਸ ਕਰ ਸਕਦੇ ਹਾਂ ਕਿ ਬਹੁਤ ਜਲਦੀ ਇਹਦੇ ਸਕਾਰਾਤਮਕ ਜਿਹੜੇ ਸਿੱਟੇ ਆ ਨਜ਼ਰ ਆਣਗੇ ਔਰ ਦੇਖਣ ਨੂੰ ਮਿਲਣਗੇ।
ਜੀ, ਸੋ ਓਪਰੇਸ਼ਨ ਸਿੰਦੂਰ ਨੂੰ ਲੈ ਕੇ ਜੋ ਜਜ਼ਬਾ ਸਾਡੇ ਦੇਸ਼ ਦੇ ਜਵਾਨਾਂ ਨੇ ਦਿਖਾਇਆ, ਜਿਸ ਦਲੇਰੀ ਦੇ ਨਾਲ ਉਹਨਾਂ ਨੇ ਇਹਨਾਂ ਨੂੰ ਨਜਿੱਠਿਆ ਤੇ ਸਰਕਾਰਾਂ ਦਾ ਜਿਸ ਤਰ੍ਹਾਂ ਦਾ ਰੋਲ ਰਿਹਾ, ਅਸੀਂ ਇਸ ਮੰਚ ਤੋਂ ਸਲਾਮ ਕਰਦੇ ਹਾਂ ਤੇ ਦੁਆ ਕਰਦੇ ਹਾਂ ਕਿ ਦੇਸ਼ ਦੇ ਵਿੱਚ ਇਸੇ ਤਰ੍ਹਾਂ ਅਮਨ ਸ਼ਾਂਤੀ ਬਹਾਲ ਰਹੇ। ਇਸ ਵਿਸ਼ੇ ਦੇ ਉੱਤੇ ਅੱਜ ਗੱਲਬਾਤ ਕਰਨ ਲਈ ਸਾਡੇ ਸਟੂਡੀਓ ਦੇ ਵਿੱਚ ਆਉਣ ਲਈ ਸਾਡੇ ਅਸੀਂ ਮਹਿਮਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ।